ਸਤਿ ਸ਼੍ਰੀ ਅਕਾਲ, ਨਮਸਤੇ, ਅੱਲਾ ਹਾਫਿਜ਼। ਇੱਕ ਬੰਦਾ ਇੱਕ ਪਿੰਡ ਦੇ ਵਿੱਚ ਜਾਂਦਾ ਆ, ਉੱਥੇ ਇੱਕ ਮਕਾਨ ਬਣ ਰਿਹਾ ਹੁੰਦਾ, ਉਹਦੀ ਉਸਾਰੀ ਹੋ ਰਹੀ ਹੁੰਦੀ ਆ। ਉਹਦੇ ਵਿੱਚ ਮਜ਼ਦੂਰ, ਉਹਦੇ ਵਿੱਚ ਮਿਸਤਰੀ, ਠੇਕੇਦਾਰ ਸਭ ਲੱਗੇ ਹੋਏ ਹੁੰਦੇ ਆ ਆਪੋ ਆਪਣੇ ਕੰਮ ਦੇ ਵਿੱਚ। ਤੇ ਉਹ ਬੰਦਾ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੂੰ ਪੁੱਛਦਾ ਆ, ਇੱਕ ਬੰਦੇ ਨੂੰ ਕੋਟ ਕਰਕੇ ਪੁੱਛਦਾ ਆ ਕਿ ਤੁਸੀਂ ਕੀ ਕਰ ਰਹੇ ਹੋ? ਬੰਦਾ ਥੋੜ੍ਹਾ ਜਿਹਾ ਖਫਾ ਹੁੰਦਾ, ਖਿਝਿਆ ਹੁੰਦਾ ਤੇ ਉਹ ਕਹਿ ਦਿੰਦਾ ਕਿ ਦਿਹਾੜੀ ਕਰ ਰਹੇ ਹਾਂ ਜੀ। ਉਹ ਨਾਲ ਦੇ ਇੱਕ ਹੋਰ ਬੰਦੇ ਨੂੰ ਫਿਰ ਜਾ ਕੇ ਪੁੱਛਦਾ ਆ, ਕਹਿੰਦਾ, "ਤੁਸੀਂ ਕੀ ਕਰ ਰਹੇ ਹੋ?" ਕਹਿੰਦਾ, "ਤੈਨੂੰ ਦਿਖਾਈ ਤਾਂ ਦੇ ਰਿਹਾ ਹੋਊਗਾ ਕਿ ਮੈਂ ਇੱਟਾਂ ਚਿਣ ਰਿਹਾ।" ਉਹ ਕਹਿੰਦਾ, "ਇੱਟਾਂ ਕਿਉਂ ਚਿਣ ਰਹੇ ਹੋ?" ਕਹਿੰਦਾ, "ਮਕਾਨ ਬਣ ਰਿਹਾ, ਇੱਟਾਂ ਤਾਂ ਚਿਣਨੀਆਂ, ਕੰਧਾਂ ਬਣਾਉਣੀਆਂ, ਮਕਾਨ ਬਣਾਉਣਾ।" ਉਹ ਤੀਜੇ ਬੰਦੇ ਕੋਲ ਜਾਂਦਾ ਆ, ਉਹ ਕੁਛ ਨਹੀਂ ਕਰ, ਉੱਪਰ ਬੈਠਾ ਕੁਝ ਦੇਖ ਰਿਹਾ ਹੁੰਦਾ ਆ। ਉਹਨੂੰ ਪੁੱਛਦਾ ਕਿ ਤੁਸੀਂ ਕੀ ਕਰ ਰਹੇ ਹੋ? ਉਹ ਬੰਦਾ ਕਹਿੰਦਾ ਕਿ ਮੈਂ ਇੱਕ ਖੂਬਸੂਰਤ ਮਕਾਨ ਬਣਾ ਰਿਹਾ, ਜਿਹੜਾ ਅੱਜ ਤੱਕ ਕਿਸੇ ਨੇ ਦੇਖਿਆ ਨਾ ਹੋਵੇ। ਹੁਣ ਕੰਮ ਸੇਮ ਹੀ ਆ, ਸਾਰੇ ਇੱਕੋ ਜਿਹਾ ਕਰ ਰਹੇ ਆ, ਪਰ ਉਹਨਾਂ ਦੇ ਜਵਾਬ ਵੱਖੋ ਵੱਖਰੇ ਆ, ਹਨਾ। ਜਿਹੜਾ ਬੰਦਾ ਜਿਹਨੇ ਲਾਸਟ ਵਿੱਚ ਦਿੱਤਾ ਜਵਾਬ, ਉਹ ਸੱਚਮੁੱਚ ਹੀ ਖੂਬਸੂਰਤ ਮਕਾਨ ਉਹਦੇ ਦਿਮਾਗ ਦੇ ਵਿੱਚ ਆ ਤੇ ਉਹਨੂੰ ਉਹ ਬਣਾ ਰਿਹਾ। ਤੇ ਜਿਹਨੇ ਦਿਹਾੜੀ ਕਰਨੀ, ਉਹਨੂੰ ਦਿਹਾੜੀ ਕਰਕੇ ਉਹਦਾ ਆਪਣਾ ਕੰਮ ਨਿਬੜ ਜਾਂਦਾ ਆ। ਜਿਹਨੇ ਇੱਟਾਂ ਚਿਣਨੀਆਂ, ਉਹ ਵੀ ਉਸੇ ਕੈਟਾਗਰੀ ਦੇ ਵਿੱਚ ਆ ਜਾਂਦਾ। ਇਸੇ ਤਰ੍ਹਾਂ ਅਸੀਂ ਲਾਈਫ ਨੂੰ ਦੇਖਦੇ ਹਾਂ, ਅਸੀਂ ਜ਼ਿੰਦਗੀ ਨੂੰ ਦੇਖਦੇ ਹਾਂ। ਅਗਰ ਅਸੀਂ ਜ਼ਿੰਦਗੀ ਨੂੰ ਖੂਬਸੂਰਤ ਦੇਖਣਾ ਚਾਹੁੰਦੇ ਹਾਂ, ਸਾਡੇ ਸੁਪਨੇ ਆ, ਅਸੀਂ ਕੁਝ ਬਣਨਾ ਚਾਹੁੰਦੇ ਹਾਂ, ਅਸੀਂ ਸਮਾਜ ਦਾ ਕੁਝ ਬਣਾਉਣਾ ਚਾਹੁੰਦੇ ਹਾਂ, ਤੇ ਜਿਹੜੀ ਸਾਡੀ ਸੋਚ ਵੀ ਵੱਖਰੀ ਹੋਣੀ ਚਾਹੀਦੀ ਆ, ਉਹਦੇ ਸੁਪਨੇ ਜਿਹੜੇ ਆ ਉਹ ਪਹਿਲਾਂ ਹੀ ਹੋਣੇ ਚਾਹੀਦੇ ਆ। ਫੇਰ ਹੀ ਅਸੀਂ ਇੱਕ ਵਧੀਆ ਜ਼ਿੰਦਗੀ ਜਿਹੜੀ ਆ ਉਹ ਜੀ ਸਕਦੇ ਹਾਂ। ਜੇ ਅਸੀਂ ਸਿਰਫ ਆਪਣੇ ਆਪ ਤੱਕ, ਮਤਲਬ ਕਿ ਕੋਈ ਮਜ਼ਦੂਰੀ ਕਰਦਾ ਤਾਂ ਉਹਨੂੰ ਜੇ ਮਜ਼ਦੂਰੀ ਹੀ ਦਿਖਾਈ ਦਿੰਦੀ ਆ ਤੇ ਉਹਨੂੰ ਉਹ ਸਾਰੀ ਜ਼ਿੰਦਗੀ ਉਹਦੇ ਉੱਤੇ ਹੀ ਲਾ ਦਿੰਦਾ ਆ। ਜਿਹਨੇ ਜ਼ਿੰਦਗੀ ਦੇ ਵਿੱਚ ਕੁਛ ਬਣਨਾ ਹੁੰਦਾ ਆ, ਉਹਦੇ ਸੁਪਨੇ ਵੀ ਵੱਡੇ ਹੁੰਦੇ ਆ ਤੇ ਉਹ ਪਹਿਲਾਂ ਹੀ ਇਹ ਸੁਪਨੇ ਦੇਖਣੇ ਸ਼ੁਰੂ ਕਰ ਦਿੰਦਾ ਕਿ ਮੈਂ ਇੱਕ ਨਾ ਇੱਕ ਦਿਨ ਇਸ ਅਹੁਦੇ ਤੇ ਜਾਣਾ ਜਾਂ ਇਸ ਥਾਂ ਤੇ ਜਾਣਾ ਜਾਂ ਇਸ ਮੁਕਾਮ ਤੇ ਜਾਣਾ, ਆਹ ਮੰਜ਼ਿਲ ਮੈਂ ਪਾਉਣੀ ਆ, ਮੈਂ ਆਹ ਬਣਨਾ ਆ ਦੁਨੀਆ ਦੇ ਵਿੱਚ, ਤੇ ਉਹ ਜਿਹੜੇ ਆ ਉਹ ਬਣ ਜਾਂਦੇ ਆ। ਜਿਹਨੇ ਕੁਝ ਨਹੀਂ ਸੋਚਣਾ, ਕੁਝ ਨਹੀਂ, ਕੋਈ ਸੁਪਨੇ ਨਹੀਂ ਲੈਣੇ, ਕੁਝ ਨਹੀਂ ਕਰਨਾ, ਉਹ ਸਿਰਫ ਦਿਹਾੜੀਆਂ ਤੱਕ ਹੀ ਰਹਿ ਜਾਂਦੇ ਆ। ਇਸ ਕਰਕੇ ਆਪਣੇ ਜਿਹੜੇ ਸੁਪਨੇ ਆ ਉਹ ਵੱਡੇ ਕਰੋ, ਸੁਪਨੇ ਵੱਡੇ ਦੇਖਣੇ ਚਾਹੀਦੇ ਆ। ਜੇ ਸੋਚਣਾ ਹੀ ਆ ਤਾਂ ਵੱਡਾ ਸੋਚੋ। Thank you, ਰੱਬ ਰਾਖਾ, ਅੱਲਾ ਹਾਫਿਜ਼।